ਮੇਰਾ ਸੈਕਟਰੀ ਨਾਲ ਥੋੜ੍ਹਾ ਜਿਹਾ ਜ਼ਿਆਦਾ ਖਿਆਲ ਰਹਿੰਦਾ। ਸੈਕਟਰੀ ਮੇਰਾ ਬੰਦਾ ਬਹੁਤ ਤੇਜ਼ ਹੈ, ਕਿਉਂਕਿ ਜਿਹੜਾ ਸਾਡੇ ਬਾਈ ਮਾਣ ਸਨਮਾਨ ਕਰਦੇ ਨੇ, ਕਈ ਵਾਰੀ ਜਦੋਂ ਅਸੀਂ ਘਰ ਜਾ ਕੇ ਦੇਖੀ ਤਾਂ ਵੀ ਵੀਰਾਂ ਨੇ ਮਾਣ ਬੜਾ ਕੀਤਾ ਸੀ ਤੇ ਮਾਣ ਗਿਆ ਕਿੱਥੇ? ਹਾਂ ਬਈ, ਥੋੜ੍ਹੀ ਥੋੜ੍ਹੀ ਦੇਰ ਭਾਜੀ, ਤੇ ਮਾਣ ਗਿਆ ਕਿੱਥੇ? ਮਾਣ ਜਾਣਾ ਕਿੱਥੇ ਤਾਂ ਸੈਕਟਰੀ ਦੀ ਜੇਬ 'ਚ ਚਲ ਜਾਂਦਾ ਹੈ। ਕਿਉਂਕਿ ਗਾਉਣ ਤੋਂ ਪਹਿਲਾਂ ਮੈਂ ਵੀ ਬੜੇ ਅੱਛੇ ਅੱਛੇ ਕਲਾਕਾਰਾਂ ਦੇ ਨਾਲ ਘੜਾ ਵਜਾਇਆ, ਘੜਾ, ਜਿਵੇਂ ਕੇ ਦੀਪ, ਜਗਮੋਹਨ ਕੌਰ, ਮਾਈ ਮੋਹਣੋ, ਜਿਹਨਾਂ ਨੂੰ ਕਹਿੰਦੇ ਮੁਹੰਮਦ ਸਦੀਕ, ਰਣਜੀਤ ਕੌਰ, ਅੱਛੇ ਅੱਛੇ ਕਲਾਕਾਰਾਂ ਦੇ ਨਾਲ, ਦੀਦਾਰ ਸੰਧੂ ਦੇ ਨਾਲ। ਤੇ ਉਸ ਟਾਈਮ ਜਦੋਂ ਮੈਂ ਕੇ ਦੀਪ, ਜਗਮੋਹਨ ਕੌਰ ਦੇ ਨਾਲ ਆਉਂਦਾ, ਮਾਈ ਮੋਹਣੋ ਦੇ ਨਾਲ, ਤੇ ਉਹਨਾਂ ਦੇ ਨਾਲ ਸਟੇਜ ਸੈਕਟਰੀ ਹੁੰਦਾ ਸੀ ਮਣਕੂ, ਜਿਹੜਾ ਮਿਹਰ ਮਿੱਤਰ ਦੀ ਆਵਾਜ਼ ਕਰਦਾ, ਸਾਡੇ ਉਸਤਾਦ ਜੀ ਨਾਲ ਵੀ ਬਹੁਤ ਚਿਰ ਰਹੇ ਆ, ਜਿਹੜਾ ਕਿ ਮਿਹਰ ਮਿੱਤਰ ਦੀ ਆਵਾਜ਼ ਕਰਦਾ ਸੀ। ਤੇ ਜਦੋਂ ਮੈਂ ਘੜਾ ਵਜਾਉਂਦਾ ਹੁੰਦਾ ਸੀ ਨਾ, ਜਦੋਂ ਦੇਖਣ ਜਿਵੇਂ ਸਾਡੇ ਬਾਬਾ ਜੀ ਸਾਨੂੰ ਮਾਣ ਕਰਦੇ, ਮੋਟਾ ਜਿਹਾ 500 ਦਾ ਨੋਟ ਦਿੰਦੇ। ਜਦੋਂ ਕਿਤੇ ਮੋਟਾ ਜਿਹਾ ਨੋਟ ਆਉਣਾ ਨਾ, ਉਹਨੇ ਨੋਟ ਦੀ ਏਦਾਂ ਕਰਕੇ ਹੌਲੀ ਜਿਹੀ ਪੂਣੀ ਬਣਾ ਕੇ ਏਦਾਂ ਗੋਲ ਜਿਹਾ ਕਰ ਕੁਰ ਕੇ ਪਹਿਲਾਂ ਤਾਂ ਆਪਣੇ ਕੰਨ 'ਚ ਦੇ ਲੈਣੀ ਉਹਨੇ, ਇੱਥੇ ਕੰਨ 'ਚ ਦੇ ਲੈਣੀ। ਉਸ ਟਾਈਮ ਕਲਾਕਾਰਾਂ ਨੇ ਵਾਲ ਵੀ ਥੋੜ੍ਹੇ ਜਿਹੇ ਲੰਬੇ ਰੱਖੇ ਹੁੰਦੇ, ਜਿਵੇਂ ਮੇਰਾ ਬਾਈ ਦਵਿੰਦਰ ਕੋਹੀਨੂਰ ਰੱਖਦਾ, ਤੇ ਵਿੱਚ ਉਹ ਲੁਕੋ ਲੈਣੇ। ਤੇ ਕੇ ਦੀਪ ਹੁਣੀ ਆਪਣਾ ਗਾਈ ਜਾਣਾ, ਤੇਰਾ ਬੜਾ ਕਰਾਰਾ ਪੂਦਨਾ, ਆਪਣੇ ਮਤੇ 'ਚ ਰੱਖੇ ਹੁੰਦੇ ਸੀ। ਤੇ ਇੱਧਰਲੇ ਪਾਸੇ ਮੈਂ ਘੜਾ ਵਜਾਉਂਦਾ ਤੇ ਜਿਹੜਾ ਮਨਕੂ ਸੈਕਟਰੀ ਸੀ, ਉਹਨੇ ਕੰਨ 'ਚੋਂ ਨੋਟ ਕੱਢਣਾ, ਮੇਰੇ ਘੜੇ 'ਚ ਢੀਹੂੰ ਦੇਣੇ ਕਰਕੇ ਮਾਰਨਾ। ਮੈਂ ਕਹਿਣਾ, ਲੈ ਵੀ ਅੱਜ ਤਾਂ ਮੌਜ ਲੱਗ ਗਈ, ਮੈਨੂੰ 500-500 ਦੇ ਨੋਟ ਮਿਲਦੇ ਵੀ, ਕੁਛ ਅੱਧਾ ਪਚੱਧਾ ਮੈਨੂੰ ਦਊਗਾ ਵੀ ਕੁੰਡੀ ਲਾਉਂਦਾ ਹੈ। ਤੇ ਜਦੋਂ ਪ੍ਰੋਗਰਾਮ ਖਤਮ ਹੋਣਾ, ਪਤੰਦਰ ਨੇ ਸਾਰੇ ਕੱਢ ਕੇ ਲੈ ਜਾਣੇ। ਤੇ ਉਹ ਤਾਂ ਕੁੰਡੀ ਇਸ ਤਰ੍ਹਾਂ ਲਾਉਂਦਾ ਆ, ਜਿਹੜਾ ਬੰਦਾ ਇਹ ਕੁੰਡੀ ਕਿੱਦਾਂ ਲਾਉਂਦਾ? ਕਿਉਂਕਿ ਅੱਜ ਤਾਂ ਚਲੋ ਮੇਲੇ ਦਾ ਪ੍ਰੋਗਰਾਮ ਹੈ, ਬਾਬਿਆਂ ਦਾ ਪ੍ਰੋਗਰਾਮ ਹੈ। ਜਦੋਂ ਅਸੀਂ ਵਿਆਹ ਤੇ ਜਾਈਦਾ, ਜਦੋਂ ਵਿਆਹ ਤੇ ਜਾਈਦਾ, ਤੁਹਾਨੂੰ ਪਤਾ ਫਿਰ ਨੋਟ ਬਾਈ ਪੀ ਕੇ ਫਿਰ ਕਿੱਦਾਂ ਸੁੱਟਦੇ ਆ, ਨਜ਼ਾਰੇ ਬੰਨ੍ਹ ਦਿੰਦੇ ਆ। ਤੇ ਇਹ ਬੰਦੇ ਨੇ ਇੱਕ ਕੋਟ ਸਮਾ ਆਇਆ ਪੱਕਾ ਹੀ, ਕੋਟ ਇੱਥੇ ਲੱਤਾਂ ਤੱਕ, ਅੰਦਰ ਐਡੇ ਐਡੀਆਂ ਉਹਦੇ ਜੇਬਾਂ, ਬਟਨ ਰੱਖਣੇ ਖੁੱਲ੍ਹੇ, ਬਟਨ ਉਹਦੇ ਖੋਲ੍ਹ ਲੈਣੇ। ਤੇ ਜਦੋਂ ਕੋਈ ਮੋਹਰੋਂ 1000 ਰੁਪਈਆ ਦੇਣ ਆਉਂਦਾ ਜਾਂ ਪਰਚੀਆਂ ਲੈਣ ਆਉਂਦਾ, ਇਹ ਪਹਿਲਾਂ ਗੋਡਾ ਜਾ ਕੇ 1000 ਰੁਪਈਆ ਚੱਕ ਕੇ ਇੱਧਰਲੀ ਜੇਬ 'ਚ, ਪਰਚੀਆਂ ਚੱਕ ਕੇ ਉਹਨੂੰ ਦੇ ਦੇਣੀਆਂ। ਮੈਂ ਸੋਚਣਾ ਵੀ ਅੱਜ ਰੁਪਈਏ ਬੜੇ ਬਣੇ ਸੀਗੇ, ਫਿਰ ਰੁਪਈਏ ਗਏ ਕਿੱਥੇ? ਕਿਉਂਕਿ ਫਿਰ ਜਾਂਦੇ ਸੀ ਇਹਦੀ ਅੰਦਰਲੀ ਜੇਬ 'ਚ ਕੋਟ ਦੀ। ਤੇ ਇਸ ਕਰਕੇ ਮੇਰਾ ਧਿਆਨ ਇਹਦੇ ਵਿੱਚ ਹੀ ਰਹਿੰਦਾ ਥੋੜ੍ਹਾ ਜਿਹਾ। ਬਸ ਬੁਲਾਈ ਤੈਨੂੰ ਮੈਂ ਦੱਸ ਦੇ ਕਿੰਨੇ ਪੈਸੇ ਆਏ। ਤੇ ਸਾਡੇ ਦਰਸ਼ਨ ਕੁਮਾਰ ਪ੍ਰਧਾਨ ਜੀ, ਸੁਰਿੰਦਰ ਸਿੰਘ ਜੀ ਸੈਕਟਰੀ ਸਾਹਿਬ ਬਹੁਤ ਸਾਰੇ 100-100 ਦੇ ਨੋਟਾਂ ਦਾ ਮਾਣ ਕਰਦੇ। ਵੈਸੇ ਐਸੀ ਗੱਲ ਨਹੀਂ, ਬੰਦਾ ਚੰਗਾ ਵੀ, ਐਸੀ ਗੱਲ ਨਹੀਂ। ਇਹਦੇ ਵਿੱਚ ਖੂਬੀਆਂ ਵੀ ਅਗਾਂਹ ਜਾ ਕੇ ਦੱਸਦੇ। ਹਾਂਜੀ ਜੀ। ਬੀਬੀ ਸ਼ੀਸ਼ਾ ਦੇਖਣ ਲੱਗੂ, ਇਹਨੂੰ ਪੁੱਛੋ ਵੀ ਤੈਨੂੰ ਸ਼ੀਸ਼ੇ ਦੀ ਕੀ ਲੋੜ ਹੈ? ਉਹ ਤਾਂ ਉੱਦਾਂ ਹੀ ਬਹੁਤ ਸੋਹਣੀ ਹੈ। ਖਿੱਚੀ ਯਾਰ ਕੰਨ ਤੋਂ। ਆ ਜਾ।
ਹਾਏ ਮੈਂ ਬਾਹਰ ਤੇਰੇ ਤੇ ਕਰਨਾ ਨੀ, ਮੈਂ ਬਾਹਰ ਤੇਰੇ ਤੇ ਕਰਨਾ ਨੀ, ਦਿਲ ਚੜ੍ਹ ਕੇ ਤੇਰੇ ਮਰਨਾ ਨੀ। ਹਾਏ ਮੈਂ ਬਾਹਰ ਤੇਰੇ ਤੇ ਕਰਨਾ ਨੀ, ਦਿਲ ਚੜ੍ਹ ਕੇ ਤੇਰੇ ਮਰਨਾ ਨੀ। ਤੇਰਾ ਮੇਰੇ ਬਿਨਾਂ ਨਾ, ਤੇਰਾ ਉਹਦੇ ਬਿਨਾਂ ਨਾ, ਹੋ ਤੇਰਾ ਮੇਰੇ ਬਿਨਾਂ ਨਾ ਸਰਨਾ ਨੀ। ਹੁਣ ਚਾਰਾਂ ਜੋਗੀ ਰਹਿ ਗਏ ਤੇ ਗੱਭਰੂ ਦਾ ਕੱਢ ਕੇ ਕਾਲਜਾ, ਹੋ ਗੱਭਰੂ ਦਾ ਕੱਢ ਕੇ ਕਾਲਜਾ, ਹੋ ਗੱਭਰੂ ਦਾ ਕੱਢ ਕੇ ਕਾਲਜਾ, ਹੋ ਗੱਭਰੂ ਦਾ ਕੱਢ ਕੇ ਕਾਲਜਾ, ਗੱਭਰੂ ਦਾ ਕੱਢ ਕੇ ਕਾਲਜਾ, ਗੱਭਰੂ ਦਾ ਕੱਢ ਕੇ ਕਾਲਜਾ, ਗੱਭਰੂ ਦਾ ਕੱਢ ਕੇ ਕਾਲਜਾ ਲੈ ਗਈ। ਇੱਕ ਵਾਰੀ ਤਾੜੀ ਰੁਕਦੀ ਆ।